ਮੈਡਮ ਰਾਜਵਿੰਦਰ ਕੌਰ ਸਾਡੇ ਨਾਲ ਮੌਜੂਦ ਨੇ। ਮੈਡਮ, ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਕਿਸ ਤਰੀਕੇ ਦੇ ਆਸਾਰ ਲੱਗ?
ਅਸਾਰ ਤੇ ਬਹੁਤ ਅੱਛੇ ਨੇ। ਵੈਸਟ ਦੀ ਜਿਹੜੀ ਸੀਟ ਆ, ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਹਾਂ, ਕਿਉਂਕਿ ਵੈਸਟ ਦੇ ਜਿਹੜੇ ਲੋਕ ਆ, ਉਹਨਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅੱਜ ਜਿਹੜੇ ਸਾਡੇ ਸਾਰਿਆਂ ਦੀ ਮੀਟਿੰਗ ਲੈਣ ਜਾ ਰਹੇ ਆ। ਸਾਡੇ ਰਾਜ ਸਭਾ ਮੈਂਬਰ, ਨੈਸ਼ਨਲ ਸੰਗਠਨ ਦੇ ਇੰਚਾਰਜ ਸਾਡੇ ਸੰਦੀਪ ਪਾਠਕ ਜੀ ਆਏ ਹੋਏ ਨੇ ਤੇ ਅੱਜ ਹੁਣ ਮੀਟਿੰਗ 'ਚ ਜਾ ਰਹੇ ਆ। ਬਸ ਉਹਨਾਂ ਨੂੰ ਇਹ ਆਸ਼ਵਾਸਨ ਦਿਵਾਉਣਾ ਕਿ
ਕਿਹੜੀ ਕਿਹੜੀ ਗੱਲਾਂ ਦੇ ਮੰਥਨ ਹੋ ਸਕਦਾ, ਕਿਉਂਕਿ ਤਮਾਮ ਥੱਲੇ ਤੋਂ ਲੈ ਕੇ ਉੱਪਰ ਤੱਕ ਪੂਰੀ ਲੀਡਰਸ਼ਿਪ ਮੌਜੂਦ ਰਹਿਣ ਵਾਲੀ ਹੈ?
ਨਹੀਂ, ਦੇਖੋ, ਕੋਈ ਮੰਥਨ ਨਹੀਂ ਹੈ ਤਾਂ ਅੱਜ ਅਸੀਂ ਉਹਨਾਂ ਨੂੰ ਦੱਸਣ ਜਾ ਰਹੇ ਹਾਂ ਕਿ ਅਸੀਂ ਇਹ ਸੀਟ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਅੱਜ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਸੰਦੀਪ ਪਾਠਕ ਜੀ ਨੂੰ ਅਸੀਂ ਦੱਸਣ ਜਾ ਰਹੇ ਹਾਂ ਸਾਰੇ ਕਿ ਜੋ ਹਲਕੇ ਦੇ ਵਿੱਚ ਅਸੀਂ ਵਿਚਰੇ ਹਾਂ, ਜੋ ਹਲਕੇ ਦੇ ਵਿੱਚ ਦੇਖਿਆ, ਜਿਹੜੇ ਹਲਕੇ ਦੇ ਵੈਸਟ ਦੇ ਲੋਕ ਆ, ਉਹ ਮਹਿੰਦਰ ਭਗਤ ਜੀ ਨੂੰ ਵੀ ਬਹੁਤ ਪਿਆਰ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਇੱਕ ਬਹੁਤ ਸ਼ਰੀਫ ਤੇ ਇਮਾਨਦਾਰ ਇਨਸਾਨ ਨੇ ਮਹਿੰਦਰ ਭਗਤ ਜੀ। ਇਸ ਲਈ ਲੋਕ ਉਹਨਾਂ ਨੂੰ ਵੋਟ ਦੇਣ ਲਈ ਤਿਆਰ ਆ ਤੇ ਵੱਡੇ ਮਾਰਜਨ ਨਾਲ ਸੀਟ ਜਿੱਤਾਂਗੇ।
ਬਿਲਕੁਲ, ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਵੇਖ ਸਕਦੇ ਹੋ, ਤਮਾਮ ਲੀਡਰਸ਼ਿਪ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੀ ਇਸ ਵਕਤ ਇੱਥੇ ਨਜ਼ਰ ਆਵੇਗੀ ਅਤੇ ਤਮਾਮ ਲੋਕ ਜਿਹੜੇ ਨੇ ਇਸ ਵਕਤ ਮੀਟਿੰਗ ਕਰਨ ਦੇ ਲਈ ਲਗਾਤਾਰ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਮਾਮ ਜਿਹੜੇ ਲੋਕ ਨੇ ਉਹ ਇਸ ਵਕਤ ਇੱਥੇ ਅੱਗੇ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਤਮਾਮ ਥੱਲੇ ਤੋਂ ਲੈ ਕੇ ਉੱਪਰ ਤੱਕ ਜਿੰਨੀ ਵੀ ਲੀਡਰਸ਼ਿਪ ਹੈਗੀ ਹੈ, ਉਹ ਤਮਾਮ ਲੀਡਰਸ਼ਿਪ ਜਿਹੜੀ ਅੱਜ ਇੱਥੇ ਮੌਜੂਦ ਰਹਿਣ ਵਾਲੀ ਹੈ ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਮੀਟਿੰਗ ਜਿਹੜੀ ਹੈਗੀ ਹੈ ਲਗਾਤਾਰ ਸ਼ੁਰੂ ਹੋਣ ਵਾਲੀ ਹੈ, ਜਿਸ ਵਿੱਚ ਕਿ ਤਮਾਮ ਲੋਕ ਜਿਹੜੇ ਨੇ ਹਿੱਸਾ ਲੈਣਗੇ ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਸਰ, ਠੀਕ ਠਾਕ ਹੋ?
ਬਹੁਤ।
ਕਿਸ ਤਰੀਕੇ ਦੀ ਰਹਿਣ ਵਾਲੀ ਮੀਟਿੰਗ
ਦੇਖੋ ਜੀ, ਇਲੈਕਸ਼ਨ ਨੂੰ ਤਕਰੀਬਨ ਮੈਨੂੰ ਲੱਗਦਾ ਕੁਝ ਘੰਟੇ ਬਾਕੀ ਰਹਿ ਗਏ ਨੇ। ਸੋ ਅੱਜ ਜਿਹੜੀ ਫਾਈਨਲੀ ਮੀਟਿੰਗ ਆ, ਫਾਈਨਲ ਟੱਚ ਦੇਣਾ ਕਿ ਕਿਸ ਤਰ੍ਹਾਂ ਬੂਥਾਂ ਦੇ ਉੱਤੇ ਡਿਊਟੀਆਂ ਲੱਗਣੀਆਂ ਨੇ, ਜਿਹੜੇ ਅੰਦਰ ਬੂਥ 'ਤੇ ਬਹਿਣੇ, ਬੂਥ ਦੇ ਬਾਹਰ ਬਹਿਣੇ ਆ। ਸੋ ਇਹਦੇ 'ਚ ਫਾਈਨਲ ਮੀਟਿੰਗ ਅੱਜ।
ਅੱਜ ਥੱਲੇ ਤੋਂ ਲੈ ਕੇ ਉੱਪਰ ਤੱਕ ਤਮਾਮ ਲੀਡਰਸ਼ਿਪ ਮੌਜੂਦ ਰਹੇਗੀ, ਕੁਝ ਖਾਸ ਗੱਲਾਂ ਹੋ ਸਕਦੀਆਂ?
ਨਹੀਂ, ਲੀਡਰਸ਼ਿਪ ਤਮਾਮ ਨਹੀਂ ਹੈਗੀ ਇਹਦੇ ਵਿੱਚ। ਵਾਰਡ ਪ੍ਰਭਾਰੀ ਤੇ ਬੂਥ ਪ੍ਰਭਾਰੀ ਉਹੀ ਨੇ ਆਏ ਨੇ ਜਿਨ੍ਹਾਂ ਦੀਆਂ ਇੱਥੇ ਡਿਊਟੀਆਂ ਲੱਗੀਆਂ ਨੇ। ਕੋਈ ਲੀਡਰਸ਼ਿਪ ਨਹੀਂ ਹੈਗੀ, ਸਿਰਫ ਇੱਕ ਵਰਕਰ ਮੀਟਿੰਗ ਹੈ। ਜਿਹੜੇ ਵਰਕਰਾਂ ਨੇ ਬੂਥਾਂ ਦੇ ਉੱਤੇ ਕੰਮ ਕਰਨਾ, ਬੂਥਾਂ 'ਤੇ ਡਿਊਟੀਆਂ ਦੇਣੀਆਂ, ਉਹਨਾਂ ਦੀ ਡਿਊਟੀ ਹੈ, ਉਹਨਾਂ ਦੀ ਮੀਟਿੰਗ ਕਰ ਲਈ ਅੱਜ।
ਕਿਹਾ ਜਾ ਸਕਦਾ ਰਣਨੀਤੀ ਤੈਅ ਹੋ ਗਈ ਅਗਲੀ ਹੁਣ?
ਦੇਖੋ ਜੀ, ਜੋ ਇਲੈਕਸ਼ਨ ਲੜ ਰਹੇ ਆ, ਫਿਰ ਰਣਨੀਤੀਆਂ ਤਾਂ ਤੈਅ ਕਰਨੀਆਂ ਪੈਂਦੀਆਂ। ਸ਼ੁਰੂ ਤੋਂ ਲੈ ਕੇ ਪਹਿਲੇ ਦਿਨ ਤੋਂ ਹੀ ਜਿਹੜੇ CM ਸਾਹਿਬ ਤੇ ਸਾਡੇ ਪਾਠਕ ਸਾਹਿਬ, ਉਹਨਾਂ ਦੀ ਸਰਪ੍ਰਸਤੀ 'ਚ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਜਿਵੇਂ ਜਿਵੇਂ ਉੱਤੋਂ ਗਾਈਡਲਾਈਨ ਹੁੰਦੀ ਹੈ, ਉਹ ਇਸ ਤਰ੍ਹਾਂ ਹੀ ਅਸੀਂ ਕੰਮ ਕਰ ਰਹੇ ਹਾਂ।
ਤਾਂ ਬਿਲਕੁਲ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ।
ਲਾਡੀ ਟੋਸ ਜੀ ਸਾਡੇ ਨਾਲ ਮੌਜੂਦ ਸੀਗੇ। ਦਵਿੰਦਰ ਜੀ, ਤਾਂ ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਮਾਮ ਜਿਹੜੇ ਇਸ ਵਕਤ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਦੀ ਡਿਊਟੀ ਇਸ ਇਲਾਕੇ ਵਿੱਚ ਲੱਗੀ ਹੋਈ ਹੈ ਲੀਡਰਸ਼ਿਪ ਦੀ, ਉਹ ਤਮਾਮ ਲੀਡਰਸ਼ਿਪ ਜਿਹੜੀ ਹੈਗੀ ਇੱਥੇ ਮੌਜੂਦ ਹੈ। CM Bhagwant Singh Mann ਅਤੇ ਜੋ ਪਾਠਕ ਸਾਹਿਬ ਨੇ, ਉਹ ਖੁਦ ਮੀਟਿੰਗ ਲੈਣਗੇ ਅਤੇ ਜੋ ਅਗਲੀ ਹੁਣ ਰਣਨੀਤੀ ਹੈਗੀ ਹੈ, ਕਿਉਂਕਿ ਮਹਿਜ ਇੱਕ ਦੋ ਦਿਨ ਬਚਿਆ ਹੈਗਾ ਜਿਸ ਦੌਰਾਨ ਕਿ ਅਗਲੀ ਰਣਨੀਤੀ ਤੈਅ ਹੋਣੀ ਹੈ, ਅਗਲੇ ਇਲੈਕਸ਼ਨ ਜਿਹੜੀ VOTING ਹੈ ਜਿਹੜੀ ਹੋਣੀ ਹੈ ਤੇ ਕਿਹੜੀ ਕਿਹੜੀ ਗੱਲਾਂ ਤੇ ਕੰਮ ਕੀਤਾ ਜਾਣਾ, ਉਹ ਤਮਾਮ ਤਰੀਕੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਇਹ ਤਮਾਮ ਲੀਡਰਸ਼ਿਪ ਹੈਗੀ ਹੈ। ਤਾਂ ਚੇਅਰਮੈਨ ਸੁਖਜੀਤ ਜੀ ਸਾਡੇ ਨਾਲ ਮੌਜੂਦ ਨੇ। ਸੁਖਜੀਤ ਜੀ, ਕਿੱਦਾਂ ਦੀ ਮੀਟਿੰਗ ਰਹਿਣ ਵਾਲੀ ਹੈ?
ਮੀਟਿੰਗ ਵਧੀਆ ਹੀ ਹੋਊਗੀ ਜੀ, ਅੱਗੇ ਵੀ ਸਾਰਾ ਠੀਕ ਚੱਲ ਰਿਹਾ। ਉਹ ਸਮੇਂ-ਸਮੇਂ ਤੇ ਆਪਦੇ ਦਿਸ਼ਾ ਨਿਰਦੇਸ਼ ਸਾਨੂੰ ਦੇ ਰਹੇ ਨੇ ਤੇ ਹੁਣ ਵੀ ਅੱਜ ਕੋਈ ਨਵੀਂ ਪਾਲਿਸੀ ਹੋਊਗੀ ਜਾਂ ਜਿਹੜੀ ਰਣਨੀਤੀ ਹੋਊਗੀ, ਉਹ ਸਾਨੂੰ ਦੱਸਣਗੇ, ਅਸੀਂ ਫੋਲੋ ਕਰਾਂਗੇ ਜੀ।
ਲੱਗ ਰਿਹਾ ਗਰਾਊਂਡ ਤੇ ਘੁੰਮੇ ਹੋ, ਇਲੈਕਸ਼ਨ ਦਾ ਮਾਹੌਲ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਚੰਗਾ ਹੈ। ਸਰਕਾਰ ਦੇ ਹੱਕ 'ਚ ਹੈ। ਮਾਨ ਸਾਹਿਬ ਨੂੰ ਲੋਕੀ ਬਹੁਤ ਹੀ ਪਿਆਰ ਕਰਦੇ ਨੇ ਤੇ ਬੜਾ ਚੰਗਾ ਹੰਗਾਰਾ ਸਾਨੂੰ ਮਿਲ ਰਿਹਾ ਜੀ।
ਬਿਲਕੁਲ, ਸੁਖਜੀਤ ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਤਮਾਮ ਲੋਕ ਜਿਹੜੇ ਨੇ ਇਸ ਵਕਤ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਇਸ ਵਕਤ ਤੁਸੀਂ ਇਹ ਵੇਖ ਰਹੇ ਹੋ, ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਲੀਡਰਸ਼ਿਪ ਜਿਹੜੀ ਹੈਗੀ ਤਮਾਮ ਇੱਥੇ ਪਹੁੰਚ ਰਹੀ ਹੈ ਅਤੇ ਤਸਵੀਰਾਂ ਇਸ ਵਕਤ ਤੁਸੀਂ ਜਲੰਧਰ ਦੀਆਂ ਵੇਖ ਰਹੇ ਸੀ ਕਿ ਇੱਥੇ ਕਿ CM Bhagwant Singh Mann ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਅਤੇ ਤਮਾਮ ਜੋ ਇੱਥੇ ਵਰਕਰ ਨੇ ਅਤੇ ਹੋਰ ਜੋ ਲੋਕ ਨੇ ਇੱਥੋਂ ਦੇ, ਲੀਡਰਸ਼ਿਪ ਜਿਹੜੀ ਹੈਗੀ ਹੈ ਜੋ ਕਿ ਇਸ ਇਲਾਕੇ ਵਿੱਚ ਇਲੈਕਸ਼ਨ ਕੈਂਪੇਨ ਜਿਹੜੀ ਹੈਗੀ ਉਹ ਕਰ ਰਹੀ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਤਮਾਮ ਲੋਕਾਂ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਹੋਣੀ ਹੈ ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਤਮਾਮ ਲੀਡਰਸ਼ਿਪ ਜਿਹੜੀ ਹੈ ਉਹ ਪਹੁੰਚ ਰਹੀ ਹੈ, ਵੱਡੇ ਆਲਾ ਅਧਿਕਾਰੀ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਜਲੰਧਰ ਦੀਆਂ ਵੇਖ ਰਹੇ ਸੀ ਜਿੱਥੇ ਕਿ ਮੀਟਿੰਗ ਸ਼ੁਰੂ ਹੋ ਰਹੀ ਹੈ ਅਤੇ CM Bhagwant Singh Mann ਅਤੇ ਪਾਠਕ ਜੀ ਜੋ ਨੇ ਉਹ ਮੀਟਿੰਗ ਲੈਣਗੇ ਅਤੇ ਜੋ ਅਗਲੀ ਰਣਨੀਤੀ ਹੈਗੀ ਹੈ ਉਹ ਤੈਅ ਕੀਤੀ ਜਾਵੇਗੀ। ਫਿਲਹਾਲ ਵੇਖਦੇ ਹਾਂ ਜਿਵੇਂ ਬਾਹਰ ਆਉਂਦੇ ਨੇ ਤਾਂ ਮੀਟਿੰਗ ਵਿੱਚ ਕੀ ਕੁਝ ਹੁੰਦਾ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਕਿਹੜੇ ਵਿਸ਼ਿਆਂ ਤੇ ਅੱਜ ਗੱਲਬਾਤ ਹੋਈ ਹੈ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।